ਉਧਰ ਵਿਦੇਸ਼ ਭੇਜਣ ਦੇ ਨਾਂ ਤੇ ਟਰੈਵਲ ਏਜੰਟਾਂ ਦੇ ਵੱਲੋਂ ਠੱਗੀ ਮਾਰਨ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਅਜਿਹਾ ਇੱਕ ਹੋਰ ਮਾਮਲਾ ਗੁਰਦਾਸਪੁਰ ਤੋਂ ਸਾਹਮਣੇ ਆਇਆ, ਜਿੱਥੇ ਦੋ ਟਰੈਵਲ ਏਜੰਟਾਂ ਦੇ ਉੱਪਰ ਪਤੀ ਪਤਨੀ ਨੇ ਇੰਗਲੈਂਡ ਭੇਜਣ ਦੇ ਨਾਂ ਤੇ 22 ਲੱਖ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲਗਾਏ ਨੇ। ਪੁਲਿਸ ਦੇ ਵੱਲੋਂ ਦੋਨਾਂ ਟਰੈਵਲ ਏਜੰਟਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਉੱਥੇ ਹੀ ਟਰੈਵਲ ਏਜੰਟਾਂ ਨੇ ਕਿਹਾ ਕਿ ਉਹਨਾਂ ਨੇ ਵਰਕ ਪਰਮਿਟ ਤੇ ਪਤੀ ਪਤਨੀ ਨੂੰ ਇੰਗਲੈਂਡ ਭੇਜਿਆ ਸੀ। ਪਰਿਵਾਰ ਹਲੇ ਵੀ ਇੰਗਲੈਂਡ ਦੇ ਵਿੱਚ ਬੈਠਾ ਹੋਇਆ ਹੈ ਤੇ ਕੰਮ ਕਰ ਰਿਹਾ ਹੈ, ਪਰ ਉਹਨਾਂ ਦੇ ਉੱਪਰ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਹੈ।
ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸਾਦ ਵਾਸੀ GT road Mahindra agency ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ 7/3/23 ਨੂੰ 1.5 ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ 22 ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ UK ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ 7/3/23 ਨੂੰ 1.5 ਲੱਖ ਰੁਪਇਆ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿਤਸਰ ਦੇ ਵਿੱਚ ਪੈਸ਼ਨ ਓਵਰਸੀਜ਼, ਅਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ। ਉੱਥੇ ਸਾਡੇ ਕੋਲ ਪਾਰਟ ਪੇਮੈਂਟ ਕਰਵਾਉਂਦੇ ਰਿਹਾ, ਕਦੇ 4 ਲੱਖ, ਕਦੇ 5 ਲੱਖ ਅਤੇ ਔਰ ਕੁਝ ਗੂਗਲ ਪੇ, ਇਹ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ।
ਉਹਦਾ ਪ੍ਰੂਫ ਆਪਾਂ ਦਿੰਦੇ ਜੀ, ਇਨ ਰਿਕਾਰਡ ਹੈ ਜੀ।
ਜਦੋਂ ਉਹਨਾਂ ਨੂੰ ਉੱਥੇ ਇਹ 15 ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਅਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ 21 ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ 2.5 ਲੱਖ ਰੁਪਏ ਦੇ ਵਿੱਚ ਲੈ ਕੇ ਅਤੇ ਇਹਨਾਂ ਨੂੰ ਸ਼ਨੀਵਾਰ ਇਹਨਾਂ ਨੂੰ ਭੇਜਿਆ ਇੱਥੋਂ। ਅਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਉਹ ਤਾਂ ਔਨ ਰਿਕਾਰਡ ਹੀ ਹੈ ਜੀ, ਉਹ ਤਾਂ ਔਨ ਰਿਕਾਰਡ ਹੈ।
ਹੁਣ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਅਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ UK ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ।
ਕੱਲ੍ਹ ਥਾਣਾ ਸਿਟੀ ਗੁਰਦਾਸਪੁਰ ਵਿੱਚ ਇੱਕ FIR ਦਰਜ ਕੀਤੀ ਗਈ ਹੈ, ਜੋ ਕਿ ਮੇਰੇ ਔਰ ਅਰਜੁਨ ਸ਼ਰਮਾ, ਡਾਇਰੈਕਟਰ ਪੈਸ਼ਨ ਓਵਰਸੀਜ਼ ਦੇ ਖਿਲਾਫ ਕੀਤੀ ਗਈ ਹੈ, ਜਿਸ ਵਿੱਚ ਇਹਨਾਂ ਨੇ ਸਾਡੇ ਤੇ ਇਲਜ਼ਾਮ ਲਗਾਏ ਨੇ ਕਿ ਅਸੀਂ ਇੰਦਰਬੀਰ ਸਿੰਘ ਔਰ ਅਵਨੀਸ਼ ਕੌਰ ਨੂੰ ਯੂਕੇ ਭੇਜਣ ਦੇ ਨਾਮ ਤੇ 22 ਲੱਖ ਰੁਪਏ ਦੀ ਠੱਗੀ ਕੀਤੀ ਹੈ, ਜਦ ਕਿ ਇਹ ਇਲਜ਼ਾਮ ਜੋ ਸਾਡੇ ਤੇ ਲਗਾਏ ਗਏ ਹਨ, ਇਹ ਸਰਾਸਰ ਬੇਬੁਨਿਆਦ ਨੇ।
ਇਹਨਾਂ ਦਾ ਸਰ ਅਸੀਂ 3 ਸਾਲ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀਗਾ ਔਰ 2 ਸਾਲ ਪਹਿਲਾਂ ਇਹ ਦੋਨੋਂ ਹਸਬੈਂਡ ਵਾਈਫ ਯੂਕੇ ਜਾ ਚੁੱਕੇ ਨੇ ਔਰ ਇਸ ਟਾਈਮ ਯੂਕੇ ਵਿੱਚ ਹੀ ਰਹਿ ਰਹੇ ਨੇ। ਸਰ, ਜਦੋਂ ਅਸੀਂ ਇਹਨਾਂ ਦਾ ਵਰਕ ਪਰਮਿਟ ਲਗਵਾ ਕੇ ਦਿੱਤਾ ਸੀ, ਅਸੀਂ ਯੂਕੇ ਤੋਂ ਕਿਸੇ ਕੰਪਨੀ ਤੋਂ ਕੋਸ ਲੈਟਰ ਮੰਗਵਾਇਆ ਸੀਗਾ, ਜੋ ਕਿ ਬਿਲਕੁਲ ਜੈਨੂਅਨ ਸੀ, ਜਿਸ ਨੂੰ ਬਿਲਕੁਲ ਸਹੀ ਤਰੀਕੇ ਨਾਲ ਚੈੱਕ ਕਰਨ ਦੇ ਬਾਅਦ ਅੰਬੈਸੀ ਨੇ ਇਹਨਾਂ ਨੂੰ ਵਰਕ ਪਰਮਿਟ ਦਿੱਤਾ ਸੀਗਾ 3 ਸਾਲ ਦਾ। ਪਰ ਜਦੋਂ ਇਹ ਉੱਥੇ ਇੰਗਲੈਂਡ ਪਹੁੰਚੇ ਤਾਂ ਇੰਗਲੈਂਡ ਦੀ ਗੌਰਮੈਂਟ ਨੇ ਕੁਝ ਰੂਲ ਚੇਂਜ ਕਰਦੇ ਹੋਏ ਕੁਝ ਜੋ ਕਿ ਕੰਪਨੀਆਂ ਉੱਥੇ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੀਆਂ ਸੀ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ। ਜਿਸ ਦੇ ਬਾਅਦ ਜਦੋਂ ਅਵਨੀਸ਼ ਕੌਰ ਉੱਥੇ ਪਹੁੰਚੀ ਤਾਂ ਉਹ ਕੰਪਨੀ ਸੀ ਜੋ ਉਹ ਉੱਥੋਂ ਆਪਣਾ ਕਾਰੋਬਾਰ ਬੰਦ ਕਰਕੇ ਜਾ ਚੁੱਕੀ ਸੀ। ਸਰ, ਇਹਦੇ ਵਿੱਚ ਸਾਡਾ ਕੀ ਕਸੂਰ ਸੀਗਾ? ਅਸੀਂ ਤਾਂ ਇਹਨਾਂ ਨੂੰ ਜੈਨੂਅਨ ਕੋਰਸ ਮੰਗਵਾ ਕੇ ਵਰਕ ਪਰਮਿਟ ਤੇ ਉੱਥੇ ਭੇਜਿਆ ਸੀਗਾ। ਹਾਂ, ਜਦੋਂ ਇਹ ਉੱਥੇ ਗਏ ਨੇ ਤੇ ਗੌਰਮੈਂਟ ਨੇ ਰੂਲ ਚੇਂਜ ਕਰਨ ਕਰਕੇ ਉਹ ਕੰਪਨੀਆਂ ਬੰਦ ਕਰ ਦਿੱਤੀਆਂ। ਸਰ, ਇਹ ਸਾਡਾ ਕੀ ਕਸੂਰ ਆ?
ਜਿਹੜੇ ਗਲਤ ਟਰੈਵਲ ਏਜੰਟ ਨੇ, ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ 'ਤੇ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ 22 ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਅਵਿਨਾਸ਼ ਸ਼ਰਮਾ ਤੇ ਭਗਤਰੀ ਪ੍ਰਸਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ, ਉਹਨਾਂ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਵੱਲੋਂ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਤੇ ਜਿਹੜੀ ਇਨਕੁਆਇਰੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਅੰਡਰ ਸੈਕਸ਼ਨ 420 120 ਬੀ 3 ਟਰੈਵਲ ਐਕਟ ਅੰਡਰ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਪੈਸੇ ਦੀ ਠੱਗੀ ਹੈ? ਕਿੰਨੇ ਪੈਸੇ ਲੈ ਗਏ ਸੀ ਇਹਨਾਂ ਕੋਲ?
22 ਲੱਖ ਦੀ ਠੱਗੀ ਹੈ ਜੀ।
ਤੇ ਕਿੰਨੇ ਦੋ ਬੰਦੇ ਦੇ ਹੋਇਆ?
ਦੋ ਬੰਦਿਆਂ ਦੇ ਜੀ।
ਦੋਨੋਂ ਟਰੈਵਲ ਏਜੰਟ?
ਦੋ ਟਰੈਵਲ ਏਜੰਟ ਹੈ ਜੀ।